ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਅਸੀਂ ਜਾ ਰਹੇ ਹਾਂ ਪਟਨਾ ਸਾਹਿਬ। ਅਸੀਂ ਆਏ ਨੂਰ ਦੇ ਪਾਪਾ ਦੀ ਡਿਊਟੀ ਤੇ, ਡਿਊਟੀ ਇਹਨਾਂ ਦੀ ਪਟਨਾ ਸਾਹਿਬ ਦੇ ਲਾਗੇ ਆ ਤੇ ਇਸ ਕਰਕੇ ਅਸੀਂ ਅੱਜ ਜਾ ਰਹੇ ਹਾਂ। ਬਾਰਿਸ਼ ਵੀ ਇੱਧਰ ਬਹੁਤ ਜ਼ਿਆਦਾ ਹੋਣ ਡਈ ਆ। ਅੱਜ ਅਸੀਂ ਜਾ ਰਹੇ ਹਾਂ ਪਟਨਾ ਸਾਹਿਬ ਤੇ ਅਸੀਂ ਆਖਿਆ ਚਲੋ ਤੁਹਾਨੂੰ ਵੀ ਦਰਸ਼ਨ ਕਰਾਨੇ ਆ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਟਨਾ ਸਾਹਿਬ ਦੀ ਯਾਤਰਾ ਦੇਖਣੀ ਚਾਹੁੰਦੇ ਆ, ਉਹ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਨਾਲ ਨਾਲ ਰਸਤੇ 'ਚ ਜਾਂਦੇ ਆ ਤੇ ਬਹੁਤ ਜ਼ਿਆਦਾ ਬਾਰਿਸ਼ ਵੀ ਹੋ ਰਹੀ ਆ। ਨੂਰ ਦੇ ਡੈਡੀ ਚਲਾ ਰਹੇ ਨੇ ਗੱਡੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਪਿੱਛੇ ਬੈਠੀ ਆ ਨੂਰ। ਹਰਮਨ, ਗੱਡੀ ਸਾਡੀ ਪੂਰੀ ਫੁੱਲ ਹੋਈ ਸਮਾਨ ਦੇ ਨਾਲ। ਤੇ ਦੇਖੋ ਜੀ, ਬਾਰਿਸ਼ ਬਹੁਤ ਜ਼ਿਆਦਾ ਹੋਣ ਡਈ ਤੇ ਬਾਰਿਸ਼ 3 ਦਿਨ ਤੋਂ ਲਗਾਤਾਰ ਹੋਣ ਡਈ ਆ। ਠੰਡਾ ਮੌਸਮ, ਪੂਰੀ ਠੰਡ ਆ ਇੱਧਰ। ਅਸੀਂ ਲੈ ਕੇ ਆਏ ਗਰਮੀਆਂ ਵਾਲੇ ਕੱਪੜੇ ਤੇ ਪਰ ਇੱਧਰ ਠੰਡ ਆ, ਬਾਰਿਸ਼ ਦੇ ਨਾਲ ਠੰਡ ਆ ਇੱਧਰ ਤੇ ਠੰਡਾ ਮੌਸਮ, ਪਹਾੜੀ ਇਲਾਕਾ ਸਾਰਾ।
ਬਾਜ਼ਾਰ ਆ ਗਿਆ।
ਤੇ ਤੁਹਾਨੂੰ ਵੀ ਨਾਲ ਨਾਲ ਆਪਣੇ ਕਰਾਉਨੇ ਆ ਰਸਤਿਆਂ ਦੇ ਵੀ ਦਰਸ਼ਨ ਤੇ ਅਗਾੜੀ ਗੁਰਦੁਆਰਾ ਸਾਹਿਬ ਜਾ ਕੇ ਵੀ ਤੁਹਾਨੂੰ ਦਰਸ਼ਨ ਕਰਾਉਨੇ ਆ। ਮਿੱਠੂ ਵੀ ਸਾਡੇ ਨਾਲ ਹੀ ਜਾ ਰਿਹਾ ਪਟਨਾ ਸਾਹਿਬ। ਦੇਖੋ, ਗੱਡੀ ਦੇ ਅੱਗੇ ਬੈਠਾ। ਇੱਧਰ ਬਾਰਿਸ਼ ਦੇ ਕਰਕੇ ਬਹੁਤ ਜ਼ਿਆਦਾ ਪਾਣੀ ਪਾਣੀ ਹੋਇਆ। ਮਿੱਠੂ, ਮਿੱਠੂ, ਕਿੱਥੇ ਚੱਲਿਆ? ਮਿੱਠੂ ਨੇ ਛਾਲ ਮਾਰ ਕੇ ਆ ਗਿਆ ਗੋਦੀ 'ਚ ਹੁਣ।
ਹੋਟਲ ਵਧੀਆ ਰੋਟੀ ਪਾਣੀ ਖਾਣ ਵਾਸਤੇ।
ਰੋਟੀ ਇਹਨਾਂ ਨੇ ਖਾਣੀ ਨਹੀਂ ਆ।
ਸਮਰੱਥ।
ਇਹ ਰੋਟੀ ਖਾਣ ਵਾਲੇ ਬੱਚੇ ਨਹੀਂ ਆ, ਤਲੀਆਂ ਚੀਜ਼ਾਂ ਖਾਣ ਵਾਲੇ ਬੱਚੇ ਆ। ਪੂਰੇ ਜੰਗਲ ਹੀ ਜੰਗਲ ਆ, ਪਹਾੜ ਹੀ ਪਹਾੜ ਆ। ਬਹੁਤ ਜ਼ਿਆਦਾ ਬਾਰਿਸ਼ ਵੀ ਹੋਣ ਡਈ ਆ ਤੇ ਪਾਣੀ ਪਾਣੀ ਸਾਈਡਾਂ ਤੇ, ਪੂਰੀਆਂ ਨਦੀਆਂ ਭਰੀਆਂ। ਸੜਕ ਦੇਖੋ ਕਿੱਦਾਂ, ਪਹਿਲਾਂ ਠਾਹ ਨੂੰ, ਹੁਣ ਚੜ੍ਹਨਾ ਤਾਂਹ ਨੂੰ। ਸਾਨੂੰ 7-8 ਘੰਟੇ ਲੱਗਣੇ ਆ ਗੁਰਦੁਆਰਾ ਸਾਹਿਬ ਪਹੁੰਚਦਿਆਂ ਨੂੰ। ਇਹ ਵਲੋਗ ਤੁਹਾਨੂੰ ਦਿਖਾਉਂਦੇ ਆ ਰਸਤੇ ਵਿੱਚ ਸਾਰਾ ਕੁਝ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਗਏ ਪਟਨਾ ਸਾਹਿਬ, ਰਸਤੇ ਦੇ ਵਿਊ ਤੇ ਜੋ ਅਸੀਂ ਖਾਧਾ ਪੀਤਾ। ਤੇ ਜਦੋਂ ਅਸੀਂ ਪੁੱਜਾਂਗੇ ਫਿਰ ਇਸ ਵਲੋਗ the and ਕਰਾਂਗੇ। ਤੇ 4 ਦਿਨ ਅਸੀਂ ਪਟਨਾ ਸਾਹਿਬ ਹੀ ਆ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰੇ ਗੁਰਦੁਆਰਾ ਸਾਹਿਬ ਦੇ, ਪਟਨਾ ਸਾਹਿਬ ਦੇ, ਵੀ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਅਸੀਂ ਗਏ ਤੇ ਦਰਸ਼ਨ ਕੀਤੇ, ਤੇ ਨਾਲ ਤੁਹਾਨੂੰ ਵੀ ਆਪਣੇ ਕਰਾਵਾਂਗੇ। ਹਜੇ ਚੈੱਕ ਕਰੋ ਕਿ ਬਾਰਿਸ਼ ਬਹੁਤ ਤੇਜ਼ ਹੋਣ ਡਈ ਆ। ਇੱਧਰ ਮਿੱਠੂ ਹੁਣੀ ਬੈਠ ਗਏ ਨੇ ਅੱਗੇ ਆਣ ਕੇ। ਮਿੱਠੂ, ਕਿੱਥੇ ਚੱਲੇ ਹੋ ਮਿੱਠੂ? ਬੱਚੇ ਖਾ ਰਹੇ ਹੁਣ ਮਨਚੂਰੀਅਨ।
ਹੋਰ ਮੈਂ ਕੀ ਕਰਨਾ?
ਨੂਰ ਖਾ ਰਹੀ ਆ ਚਾਉਮੀਨ। ਇੱਕ ਦੂਜੇ ਦਾ ਟੇਸਟ ਵੀ ਦੇਖਣ ਡਏ ਆ। ਉਹਦੀ ਪਲੇਟ 'ਚ ਦੇਖਣ ਡਿਆ, ਉਹਦੀ ਪਲੇਟ 'ਚ। ਟੇਸਟੀ ਨੂਰ?
ਪਹਾੜ ਹੀ ਪਹਾੜ ਆ ਸਾਡਾ ਤੇ। ਇੱਧਰ ਮਿੱਠੂ ਹੋਣੀ ਬੈਠੇ ਆ। ਮਿੱਠੂ, ਮਿੱਠੂ, ਮਿੱਠੂ। ਇਹ ਆ ਮੇਰੇ ਮੋਢਿਆਂ ਤੇ ਕਿ ਮੰਮੀ ਪਿੱਛੇ ਆ ਜਾਏ ਤੇ ਅਸੀਂ ਅੱਗੇ ਆ ਜਾਈਏ। ਹਨਾ? ਇਹੀ ਸਲਾਹ। ਬਾਰਿਸ਼ ਬਹੁਤ ਜ਼ਿਆਦਾ ਆਉਣ ਡਈ ਹੈ। ਮੀਂਹ ਫੁੱਲ ਸਪੀਡਾਂ 'ਚ ਤੇਜ਼ ਹੋ ਗਿਆ ਹੁਣ। ਬਹੁਤ ਤੇਜ਼ ਮੀਂਹ। ਨੂਰ ਗਈ ਸੌਂ। ਨੂਰ ਨੂੰ ਆ ਗਈ ਹੁਣ ਨੀਂਦ। ਬਾਰਿਸ਼ ਬਹੁਤ ਤੇਜ਼ ਹੋਣ ਡਈ ਹੈ। ਹੁਣ ਅਸੀਂ ਰੁਕੇ ਸੀ ਇੱਕ ਜਗ੍ਹਾ ਤੇ ਚਾਹ ਪੀਣ ਲਈ। ਸ਼ਾਮ ਦੇ ਹੋ ਗਏ ਨੇ 5:30, 6:30 ਵਜੇ ਤੱਕ ਅਸੀਂ ਪਹੁੰਚ ਜਾਣਾ ਹੈ। ਸਾਡਾ ਮਿੱਠੂ ਕੋਲਡ ਡਰਿੰਕ ਵੇਖਣ ਡਿਆ ਠੰਡੀ ਠੰਡੀ। ਮਿੱਠੂ, ਕੀ ਲੈਣਾ? ਮਿੱਠੂ, ਮਿੱਠੂ ਦੇ ਸਾਹਮਣੇ ਸਾਰੀਆਂ ਕੋਲਡ ਡਰਿੰਕ ਲੱਗੀਆਂ। ਮਿੱਠੂ ਨੇ ਪੀਣੀਆਂ ਨਹੀਂ ਪਰ ਚਿਪਸ ਖਾਊ ਮਿੱਠੂ।
ਚਿਪਸ ਖਾਊਗਾ?
ਚਿਪਸ ਖਾ ਲੈਂਦਾ।
ਖਾਊਗਾ ਮਿੱਠੂ?
ਚਿਪਸ ਖਾਂਦਾ ਏ, ਜਦੋਂ ਪੈਕਟ ਖੋਲੀਏ ਤੇ ਪੈ ਜਾਂਦਾ।
ਇੱਕ ਪੈਕਟ ਖਾਲੀ ਪਹਿਲਾਂ। ਮਿੱਠੂ ਲਈ ਲੈ ਲਏ ਆਪਾਂ ਹੁਣ ਚਿਪਸ। ਮਿੱਠੂ, ਚਿਪਸ ਖਾਣੇ ਆ? ਮਿੱਠੂ, ਚਿਪਸ ਖਾਣੇ ਆ?
ਹੁਣ ਮਿੱਠੂ ਜਾਣੇ ਤੇ ਉਹਦਾ ਕੰਮ ਜਾਣੇ।
ਮਿੱਠੂ, ਸਵਾਦ ਆ? ਤੇ ਮਿੱਠੂ ਲਈ ਪੈਕਟ ਲੈ ਕੇ ਇੱਕ ਮਿੱਠੂ ਨੂੰ ਦੇ ਕੇ ਬਾਕੀ ਪੈਕਟ ਆਪ ਫੜ ਲਿਆ।
ਨਹੀਂ ਦੇਣਾ ਇਹਨੂੰ, ਇੱਕ ਪੀਸ ਹੋਰ।
ਮਿੱਠੂ ਦਾ ਪੱਜ ਤੇ ਆਪਣਾ ਰੱਜ, ਹੈ ਨਾ ਮਿੱਠੂ?
ਇੱਕ ਹੋਰ ਲੈ ਲਾਂਗੇ, ਮਿੱਠੂ ਖਾ ਕੇ ਇੱਕ ਹੋਰ ਲੈ ਲਾਂਗੇ।
ਮਿੱਠੂ ਨੇ ਇੱਕ ਹੀ ਪੀਸ ਖਾਂਦਾ ਬਸ ਪੈਕਟ ਚੋਂ।
ਇਹ ਸ਼ੌਕੀਨ ਹੈ ਬੰਦਾ, ਸ਼ੌਕੀਨ ਬੰਦਾ ਹੈ।
ਹਾਂ, ਇੱਕ ਪੈਕਟ ਚੋਂ ਇੱਕ ਹੀ ਖਾਂਦਾ।
ਇਹਦੇ ਹੱਥ ਨਾਲ ਸਿਦਕ ਨਹੀਂ ਆਉਂਦਾ, ਇਹਨੂੰ ਮਜ਼ਾ ਨਹੀਂ ਆਉਂਦਾ, ਵੇਖ ਲਾ।
ਨਾ, ਆਪਣੇ ਹੱਥ ਨਾਲ ਖਾਂਦਾ।
ਬਹੁਤ ਸੋਹਣਾ ਵਿਊ ਇੱਥੋਂ ਦਾ, ਬੱਦਲ ਦੇਖੋ। ਤੇ ਆ ਗਈ ਹੁਣ ਗਰਮ ਗਰਮ ਚਾਹ।
क्या रख दो वहाँ पे। रख दो, हम ही पी लेंगे।
ਨਹੀਂ ਪਸੰਦ? ਚਾਹ ਤਾਂ ਬਹੁਤ ਟੇਸਟੀ ਆ।
ਸਵਾਦ ਕਿਦਾਂ ਦਾ ਨਾ?
ਮਿੱਟੀ ਦਾ ਸਵਾਦ ਹੁੰਦਾ ਚਾਹ ਦਾ।
ਪਤਾ ਨਹੀਂ ਕਿਦਾਂ।
ये चाह।
ਵਧੀਆ ਚਾਹ ਵਾ।
बहुत मस्त चाह।
ਹਾਂ, ਆ ਮਿੱਟੀ ਦਾ ਸਵਾਦ ਹੁੰਦਾ ਨਾ ਕੁੱਲੜ ਦਾ, ਸਮੈਲ ਵੀ ਇਹਦੀ ਆਉਂਦੀ। ਅਸੀਂ ਪਹੁੰਚ ਗਏ ਆ ਜੀ ਹੁਣ ਗੁਰਦੁਆਰਾ ਸਾਹਿਬ। ਗੱਡੀ ਪਾਰਕਿੰਗ 'ਚ ਲੱਗੇ ਆ ਲਾਉਣ ਤੇ ਫਿਰ ਦੇਖਦੇ ਆ ਕਿ ਗੁਰਦੁਆਰਾ ਸਾਹਿਬ ਦੇ ਅੱਜ ਦਰਸ਼ਨ ਕਰਾਉਂਦੇ ਆ ਕਿ ਜਾਂ ਸਵੇਰ ਨੂੰ। ਤੇ ਹੁਣ ਅਸੀਂ ਰੂਮ ਲਵਾਂਗੇ, ਪਾਰਕਿੰਗ 'ਚ ਗੱਡੀ ਲਾ ਕੇ ਫਿਰ ਲਵਾਂਗੇ ਰੂਮ। ਇੱਧਰ ਨੂਰ ਹੋਣਾਂ ਨੂੰ ਫੇਰ ਲੱਗ ਗਈ ਸੀ ਭੁੱਖ ਤੇ ਇਹਨਾਂ ਨੇ ਲਿਆ ਲਿੱਟੀ ਚੋਖਾ। ਜੋ ਇੱਥੋਂ ਦੀ ਮਸ਼ਹੂਰ ਚੀਜ਼ ਆ, ਉਹ ਹੈ ਲਿੱਟੀ ਚੋਖਾ ਤੇ ਉਹ ਖਾਣ ਡੇ ਆ ਨੂਰ ਹੋਣੀ। ਨੂਰ ਹਰਮਨ ਨੇ ਲਈ ਆ ਤੇ ਹੁਣ ਗੱਡੀ 'ਚ ਬਹਿ ਕੇ ਖਾ ਰਹੇ ਆ ਤੇ ਫਿਰ ਟ੍ਰੇਨ, ਮਤਲਬ ਕਿ ਟ੍ਰੇਨ ਕਹਿਣ ਤਾਂ ਮੂੰਹ 'ਚੋਂ ਨਿਕਲ ਗਿਆ, ਗੱਡੀ ਪਾਰਕਿੰਗ 'ਚ ਲਾ ਕੇ ਤੇ ਫਿਰ ਅਸੀਂ ਜਾਵਾਂਗੇ ਰੂਮ ਲੈਣ ਵਾਸਤੇ। ਤੇ ਮਿਲਦੇ ਆ ਤੁਹਾਨੂੰ ਰੂਮ ਲੈ ਕੇ। ਲਿੱਟੀ ਚੋਖਾ ਖਾਧਾ ਜਾਣ ਡਿਆ ਜੀ ਗੱਡੀ 'ਚ ਬਹਿ ਕੇ। ਅਸੀਂ ਹੁਣ ਗੱਡੀ ਲਗਾ ਕੇ ਪਾਰਕਿੰਗ ਜਾ ਰਹੇ ਉੱਪਰ। ਪਹਿਲਾਂ ਫੁਲਕਾ ਛਕਾਂਗੇ ਜਾਂ ਪਹਿਲਾਂ ਮੱਥਾ ਟੇਕਿਆ ਜਾਊ ਤੇ ਦੇਖਾਂਗੇ, ਦੇਖੋ ਕੀ ਕਰਦੇ ਆ। ਤੇ ਅੱਜ ਦਾ ਵਲੋਗ ਅਸੀਂ ਇੰਨਾ ਕੁ ਬਣਾਉਂਦੇ ਥੋੜਾ ਜਿਹਾ, ਜੇ ਅੱਗੇ ਬਣਿਆ ਤੇ ਬਣਾਵਾਂਗੇ, ਨਹੀਂ ਤੇ ਫਿਰ ਬਾਕੀ ਕੱਲ ਨੂੰ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਨੂਰ ਤੇ ਨੂਰ ਦੇ ਪਾਪਾ ਗਏ ਨੇ ਹੁਣ ਰੂਮ ਲੈਣ ਵਾਸਤੇ, ਮਿਲਦਾ ਕਿ ਨਹੀਂ ਮਿਲਦਾ ਫਿਰ ਦੱਸਦੇ ਤੁਹਾਨੂੰ। ਅਸੀਂ ਹੁਣ ਆ ਗਏ ਆ ਰੂਮ 'ਚ, ਫੁਲਕਾ ਛਕ ਕੇ ਰੂਮ ਵਿੱਚ ਆ ਗਏ, ਸਾਨੂੰ ਮਿਲ ਗਿਆ ਸੀ ਰੂਮ। ਤੇ ਕੱਲ ਨੂੰ ਅਸੀਂ ਕਰਾਵਾਂਗੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਤੇ ਤੁਹਾਨੂੰ ਆਪਣਾ ਰੂਮ ਦਿਖਾਉਂਦੇ ਆ। ਤੇ ਇਹ ਵਾਲਾ ਵਲੋਗ ਅਸੀਂ ਇੱਥੇ ਐਂਡ ਕਰ ਦਾਂਗੇ, ਫਿਰ ਮਿਲਾਂਗੇ ਤੁਹਾਨੂੰ ਦੂਸਰੇ ਨੈਕਸਟ ਵਲੋਗ 'ਚ। ਇੱਧਰ ਤਿਆਰ ਹੋਣ ਵਾਸਤੇ ਲੱਗਾ ਸ਼ੀਸ਼ਾ, ਇੱਕ ਬੈੱਡ ਸਿੰਗਲ ਆ, ਇੱਧਰ ਡਬਲ ਬੈੱਡ ਆ, ਇੱਧਰ ਵੀ ਇੱਕ ਸਿੰਗਲ ਬੈੱਡ ਆ, ਇੱਧਰ ਵਾਸ਼ਰੂਮ ਆ, ਏਸੀ ਵਗੈਰਾ ਲੱਗਾ ਸਾਰਾ ਕੁਝ। ਤੇ ਰੂਮ ਸਾਨੂੰ ਬਹੁਤ ਵਧੀਆ ਮਿਲ ਗਿਆ। ਤੇ ਇਹ ਵਾਲੇ ਵਲੋਗ ਦਾ ਅਸੀਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਾਲਾ ਵਲੋਗ ਬਹੁਤ ਪਸੰਦ ਆਇਆ ਹੋਊਗਾ। ਤੇ ਜੇ ਤੁਹਾਨੂੰ ਪਸੰਦ ਆਇਆ ਹੋਵੇ ਤੇ ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵਲੋਗ ਕਿਸ ਤਰ੍ਹਾਂ ਦਾ ਲੱਗਿਆ। ਤੇ ਕੱਲ ਨੂੰ ਕਰਾਵਾਂਗੇ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ। ਹੁਣ ਅਸੀਂ 2 ਦਿਨ ਇੱਥੇ ਹੀ ਆ, ਜਿਹੜੇ ਵੀ ਗੁਰਦੁਆਰਾ ਸਾਹਿਬ ਅਸੀਂ ਦਰਸ਼ਨ ਕਰਨ ਜਾਵਾਂਗੇ ਤੇ ਤੁਹਾਨੂੰ ਵੀ ਜ਼ਰੂਰ ਨਾਲ ਨਾਲ ਦਰਸ਼ਨ ਕਰਾਵਾਂਗੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਬਾਏ ਬਾਏ।